ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਸ ਪਿਛਲੇ ਸਮੇਂ ਦੇ ਵਿੱਚ ਜੇ ਜਨਵਰੀ 2025 ਤੋਂ ਜਿਹੜੀਆਂ ਗੁੰਮ ਹੋਏ ਮੋਬਾਈਲ ਸੀ ਕਈ ਵਾਰ ਕਿਸੇ ਦਾ ਸਨੇਚ ਹੋਇਆ ਕੁਝ ਮੋਬਾਈਲ ਜਿਹੜੇ ਹੈਗੇ ਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਨੇ ਕਿਤੇ ਆਪਣੇ ਜਾਂਦੇ ਹੋਏ ਕਿਸੇ ਦੇ ਕਿਰਤੀ ਆ ਜਾਂ ਕੁਝ ਕਿਤੇ ਜਾਣੇ ਤੋਂ ਉਹ ਭੁੱਲ ਜਾਂਦੇ ਤਾਂ ਉਹ ਵਾਲੇ ਜਿਹੜੇ ਮੋਬਾਈਲ ਹੈਗੇ ਸੀ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR ਪੋਰਟਲ ਇਹਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ ਆਪਣਾ ਇੱਕ CEIR ਪੋਰਟਲ ਹੈਗਾ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗਮ ਹੋ ਜਾਣਾ ਤਾਂ ਅਸੀਂ ਗੂਗਲ ਕਰੋਗੇ ਤੇ ਆ ਜਾਣਾ ਹੈਗਾ ਸੀ EIR ਪੋਰਟਲ ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਆਉਂਦੇ ਤਾਂ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਹਾਂ ਤਾਂ ਇਹ ਜਿਹੜੇ ਮੋਬਾਈਲ ਹੈਗੇ ਆ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਟੋਟਲ ਲਗਭਗ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਦੇ ਅਸੀਂ ਮੋਬਾਈਲ ਅਸੀਂ ਦੇਨੇ ਆ ਪਿਛਲੇ ਅਕਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆਪਾਂ ਨੇ 100 ਦੇ ਕਰੀਬ ਪਹਿਲਾਂ ਵੀ ਦਿੱਤਾ ਸੀ ਉਸ ਤੋਂ ਪਹਿਲਾਂ ਹੀ ਤੀਜੀ 3rd ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰਦੇ ਆ ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ بڑا ਜਿਹੜਾ ਤੁਹਾਡਾ ਵੈਲਿਊਏਬਲ ਡਾਟਾ ਜਿਹੜਾ ਹੈਗਾ ਉਹ ਵਿੱਚੋਂ ਦਾ ਤਾਂ ਇਹਦੇ ਨਾਲ ਤੁਹਾਡੀ ਆਇਡੈਂਟੀਟੀ theft ਦੀ ਵੀ ਕੇਸਿਸ ਆ ਸਕਦੇ ਨੇ ਕਿਸੇ ਬੰਦੇ ਦੀ ਜਿਹੜੀ ਹੈਗੀ ਆਇਡੈਂਟੀਟੀ theft ਹੋ ਸਕਦੀ ਆ ਤੁਹਾਨੂੰ ਪਤਾ ਹੈ ਕਿ ਆਇਡੈਂਟੀਟੀ theft ਦੇ ਕੇਸਸ ਕਾਫੀ ਜਿਹੜੇ ਹੁੰਦੇ ਆ ਉਹਦੇ ਨਾਲ ਤੁਹਾਨੂੰ ਅਗੇ ਆਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ ਉਹ ਇਹਨਾਂ ਡਿਵਾਈਸਿਸ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਆ ਤੇ ਐਂਡ ਤੁਹਾਡਾ ਈਮੇਲ ਯੂਜ਼ ਹੋ ਜਾਂਦੀ ਆ ਤੁਹਾਡਾ ਹੋਰ ਡਾਟਾ ਦੀ ਜਿਹੜੀ ਹੈਗੀ ਤੁਸੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਬਹੁਤ ਸਾਰੀ ਚੀਜ਼ਾਂ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਆ ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ ਕਿਸੇ ਦਾ ਕ੍ਰੈਡਿਟ ਕਾਰਡ ਹੈ ਡੈਬਿਟ ਕਾਰਡ ਹੈ ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਆ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ ਮੇਰਾ ਨਹੀਂ ਹੋ ਸਕਦਾ ਜਿਵੇਂ ਆਪਾਂ ਗੱਡੀ ਚ ਲਾਦੇ ਹੇ ਵੀ ਸੋਚਦੇ ਆ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ ਮੇਰਾ ਤਾਂ ਕਦੇ ਨਹੀਂ ਹੋ ਸਕਦਾ ਆਪਾਂ ਚਾਹਤ ਕੋਈ ਜਦੋਂ ਸੋਚਦੇ ਕਿ ਅਗਿਆ ਆਪਣਾ ਐਕਸੀਡੈਂਟ ਹੋਣਾ ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਹੈ ਕਿ ਆਪਾਂ ਫੋਨ ਕਿਤੇ ਕਿਸੇ ਇਜਲੀ ਪਾਕਟ ਚ ਪਾ ਲਿਆ ਕਿਤੇ ਕਾਰ ਚ ਰੱਖਦਾ ਕਿਤੇ ਦਫਤਰ ਚ ਛੱਡ ਕੇ ਚਲੇ ਗਿਆ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਿਤੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ ਬਟ ਹੁੰਦਾ ਅਦਰਵਾਈਜ਼ ਉਲਟ ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ ਚੋਰੀ ਨਹੀਂ ਹੋਣਾ ਲੱਗ ਜੀ ਜਾਂ ਮਿਸਪਲੇਸ ਹੋ ਜਾਂਦਾ ਤਾਂ ਕਿਸੇ ਦੇ ਵੀ ਹੱਥ ਜੱਗੇ ਜਾਂਦਾ ਕਿ ਕਈ ਵਾਰਾਂ ਕੀ ਕੋਈ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਆ ਉਹ ਤੁਹਾਡਾ ਜਿਹੜਾ ਡਾਟਾ ਹੈਗਾ ਉਹ ਚੋਰੀ ਹੋਣ ਦੇ ਚਾਂਸਸ ਹੁੰਦੇ ਆ ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੇ ਜਿਹੜਾ ਟਰੈਕਿੰਗ ਸਿਸਟਮ ਹੈ ਸਰਵੇਲੈਂਸ ਦੇ ਡਿਵਾਈਸਿਸ ਹੈਗੇ ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹੇ ਨੇ ਇਹਦੇ ਉੱਤੇ ਨਗਰਾਨੀ ਸਾਡੀ ਜਿਹੜੀ ਹੈਗੀ ਚੱਲਦੀ ਰਹਿੰਦੀ ਤੁਹਾਡੇ ਜੋ ਕਿਸੇ ਦਾ ਮਾਈਕ ਆਉਣ ਉਹਨਾਂ ਬੰਦ ਕਰ ਲਓ ਪਿੱਛੇ ਲੇ ਕੇ ਉਹ ਆਪਣੇ ਕੋਲ ਕਰਦਾ ਆਪਣਾ ਜਿਹੜਾ ਇਸ ਸਟੋਨ ਮਿਲੰਦਰ ਆਵਟ ਆਈ ਕਰਨਾ ਮੇਰੇ ਪਿੱਛੇ ਜਿਹੜਾ ਸਾਰੇ ਨੂੰ ਦੇਖਦਾ ਹੈਗਾ ਯਾਰ ਉਹਨੂੰ ਹਾਜ਼ਰ ਰੱਖਿਆ ਕਰੋ ਤਾਂ ਅੱਜ ਜਿਹੜੇ ਸਾਡੇ ਵਿੱਚ ਆਏ ਨੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟ੍ਰਿਬਿਊਟ ਕਰਦੇ ਆਂ ਤਾਂ ਪੁਲਿਸ ਦਾ ਐਂਡ ਪਬਲਿਕ ਦੇ ਵਿੱਚ ਜਿਹੜਾ ਟਰਸਟ ਹੈ ਉਹ ਵੀ ਬਿਲਡ ਅਪ ਹੁੰਦਾ ਹੈ